ਗੱਲ ਪੰਥਕ ਸਫਾਂ ਦੀ ਕਰੀਏ ਤਾਂ ਬਰਖਾਸਤ ਹੋਈ ਸੁਧਾਰ ਲਹਿਰ ਸਸਪੈਂਡ Jathedar Giani Harpreet Singh ਦੀ ਪਿੱਠ ਉੱਤੇ ਚਟਾਨ ਵਾਂਗ ਖੜ੍ਹ ਗਈ ਹੈ ਤੇ ਦੂਜੇ ਬੰਨੇ ਮਾਘੀ ਮੇਲੇ ਮੌਕੇ ਇੱਕ ਹੋਰ ਪੰਥਕ ਪਾਰਟੀ ਦਾ ਆਗਾਜ਼ ਹੋਏਗਾ। ਅਜਿਹੇ ਸਾਰੇ ਮਾਮਲੇ ਉੱਤੇ ਮੀਡੀਆ ਸਰਦਲ ਪ੍ਰੋਗਰਾਮ ਵਿੱਚ ਜੁੜੇ ਨੇ ਰਾਜਸੀ ਮਾਹਰ ਤੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਧੰਨਵਾਦ ਪਿੰਡਰ ਸਾਹਿਬ।
ਚਿੱਲਾ ਸਾਹਿਬ, ਮਾਘੀ ਮੌਕੇ Punjab ਵਿੱਚ ਨਵੀਂ ਰਾਜਸੀ ਦਸਤਕ ਦੀ ਕਨਸੋ ਹੈ, ਸਾਰਾ ਕੁਝ ਕਿਵੇਂ ਹੈ ਤੇ ਕਿਵੇਂ ਰਹਿਣ ਵਾਲਾ ਹੈ? ਜੀ ਚਿੱਲਾ ਸਾਹਿਬ।
ਪਿੰਡਰ ਸਾਹਿਬ, ਬਿਲਕੁਲ ਤੁਸੀਂ ਠੀਕ ਫਰਮਾ ਰਹੇ ਹੋ ਕਿ ਕਿਹਾ ਤਾਂ ਇਹ ਗਿਆ ਸੀ ਦੋ ਦਸੰਬਰ ਨੂੰ ਸ੍ਰੀ Akal Takht Sahib ਦੀ ਫਸੀਲ ਤੋਂ ਗਿਆਨੀ ਰਘਵੀਰ ਸਿੰਘ ਜੀ ਜਿਹੜੇ Jathedar ਨੇ ਸ੍ਰੀ Akal Takht Sahib ਦੇ, ਉਹਨਾਂ ਨੇ ਸੰਬੋਧਨ ਹੁੰਦਿਆਂ ਕਿਹਾ ਸੀ ਕਿ ਪੰਥਕ ਸ਼ਕਤੀ ਨੂੰ ਇਕੱਠੇ ਹੋਣ ਦੀ ਲੋੜ ਹੈ, ਭਾਈ ਆਪਣੀਆਂ ਅਲੱਗ-ਅਲੱਗ ਡਫਲੀਆਂ ਵਜਾਣੀਆਂ ਬੰਦ ਕਰ ਦਿਓ, ਇਕੱਠੇ ਹੋ ਜਾਓ, ਬਹੁਤ ਲੋੜ ਹੈ ਪੰਥ ਨੂੰ ਪੰਥਕ ਸ਼ਕਤੀ, ਖਾਸ ਕਰਕੇ ਅਕਾਲੀ ਸਫਾਂ ਦੀ ਮਜ਼ਬੂਤੀ ਦੀ।
ਜੀ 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 ਜੀ
ਪਰ ਮੈਨੂੰ ਲੱਗਦਾ ਇਹ ਜਿਹੜਾ ਹੈਗਾ ਉਹਦਾ ਅਸਰ ਸ਼ਾਇਦ ਉਲਟਾ ਹੋ ਰਿਹਾ ਹੈ।
ਜੀ ਜੀ।
ਪਹਿਲਾਂ ਹੀ ਜਿਹੜਾ ਇੱਕ Akali Dal ਟੁੱਟ ਕੇ ਸੁਧਾਰ ਲਹਿਰ ਬਣੀ ਸੀ, ਉਹਨਾਂ 'ਚ ਵੀ ਕੋਈ ਏਕਤਾ ਹੁੰਦੀ ਨਜ਼ਰ ਨਹੀਂ ਆ ਰਹੀ, ਤੇ ਉਹ ਵੀ ਫਿਰ ਜਦੋਂ ਏਕਤਾ ਨਹੀਂ ਹੋਏਗੀ ਤਾਂ ਆਪਣੀ ਅਲੱਗ ਡਫਲੀ ਉਹ ਫੇਰ ਚੁੱਕ ਲੈਣਗੇ, ਤੈਅ ਹੀ ਹੈ ਲਗਭਗ।
ਹੂੰ। ਹੂੰ ਹੂੰ ਜੀ ਜੀ।
ਤੇ ਇਸ ਦੇ ਨਾਲ ਨਾਲ ਮਾਘੀ ਵੇਲੇ ਇੱਕ ਨਵੀਂ ਹੋਰ Punjab ਦੀ ਕਹਿੰਦੇ ਪੰਥਕ ਪਾਰਟੀ ਬਣ ਸਕਦੀ ਹੈ ਜੀ।
ਜੀ।
ਇਹ ਵੀ ਤੈਅ ਹੀ ਹੈ ਕਿ ਕਿਉਂਕਿ ਜਿਹੜੇ ਹੈਗੇ ਨੇ ਭਾਈ ਸਰਬਜੀਤ ਸਿੰਘ ਜਿਹੜੇ ਫਰੀਦਕੋਟ ਲੋਕ ਸਭਾ ਹਲਕੇ ਦੇ ਮੈਂਬਰ ਨੇ, ਤੇ ਨਾਲ ਦੀ ਨਾਲ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਨਜ਼ਰਬੰਦ ਨੇ Bhai Amritpal Singh ਜਿਹੜੇ ਖਡੂਰ ਸਾਹਿਬ ਹਲਕੇ ਦੇ ਸਾਂਸਦ ਨੇ, ਉਹਨਾਂ ਦੋਵਾਂ ਨੇ ਆਪੋ ਆਪਣੇ ਹਮਾਇਤੀਆਂ ਨੂੰ ਕਹਿ ਤੇ ਆ ਕਿ ਭਾਈ ਪੀਰਾਂ ਘੱਤ ਕੇ ਚੌਦਾਂ ਜਨਵਰੀ ਨੂੰ ਮੁਕਤਸਰ ਸਾਹਿਬ ਦੇ ਮਾਘੀ ਮੇਲੇ ਤੇ ਪਹੁੰਚੋ, ਵੀ ਇੱਥੇ ਅਸੀਂ ਨਵੀਂ ਪਾਰਟੀ ਦਾ ਐਲਾਨ ਕਰਨਾ ਹੈ।
ਜੀ, ਜੀ, ਜੀ,
ਹੁਣ ਉਹ ਨਵੀਂ ਪਾਰਟੀ ਕਿਹੋ ਜਿਹੀ ਪਾਰਟੀ ਬਣਾਉਣਗੇ, ਉਹਦੇ ਕੀ ਟੀਚੇ ਤੇ ਮਨੋਰਥ ਹੋਣਗੇ, ਕਿਵੇਂ ਉਹ ਉਹਨਾਂ ਦਾ ਕੀ ਸੰਵਿਧਾਨ ਹੋਏਗਾ, ਕਿਹੜੇ ਕਿਹੜੇ ਉਹਨਾਂ ਦੇ ਮੁੱਦੇ ਹੋਣਗੇ ਪਾਰਟੀ ਨੂੰ ਲੈ ਕੇ, ਤੇ ਕੀ ਕੀ ਉਹ ਨਵੀਂ ਪਾਰਟੀ ਰਾਹੀਂ Punjab ਤੇ Punjabi ਤੇ ਪੰਜਾਬੀਅਤ ਤੇ ਖਾਸ ਕਰਕੇ ਸਿੱਖਾਂ ਲਈ ਕਰਨਗੇ।
ਹੂੰ।
ਇਹ ਤਾਂ
ਹਾਂ, ਇਹਦੇ 'ਚ ਚਿੱਲਾ ਸਾਹਿਬ ਇਹ ਵੀ ਕਿ ਨਾਮਕਰਨ ਦੇ ਵਿੱਚ ਕੀ ਅਕਾਲੀ ਸ਼ਬਦ ਆਏਗਾ? ਆਮ ਤੌਰ ਤੇ ਪੰਥਕ ਸਫ ਦੀ ਕੋਈ ਜਦੋਂ ਨਵੀਂ ਜਥੇਬੰਦੀ ਬਣ ਰਹੀ ਹੈ ਤਾਂ ਉਹਦੇ ਵਿੱਚ ਅਕਾਲੀ ਸ਼ਬਦ ਵੀ ਆ ਰਿਹਾ।
ਜੀ ਲਗਭਗ ਤੈਅ ਹੀ ਹੈ ਜੀ, ਕਿਉਂਕਿ ਇਵੇਂ ਹੈ ਪਿੰਡਰ ਸਾਹਿਬ ਕਿ ਜੇ ਰਾਜਨੀਤਿਕ ਜਦੋਂ ਇਹਨਾਂ ਨੇ ਰਜਿਸਟ੍ਰੇਸ਼ਨ ਦਾ ਦੇਖੋ ਕਰਾਉਣੀ ਪਵੇਗੀ ਪਾਰਟੀ ਦੀ, ਜਦੋਂ ਰਾਜਨੀਤੀ ਕਰਾਉਣਗੇ ਤਾਂ ਫਿਰ ਧਾਰਮਿਕ ਸ਼ਬਦ ਘੱਟ ਵਰਤਣਗੇ ਤੇ ਕੋਈ ਨਾ ਕੋਈ ਰਾਜਨੀਤਿਕ ਸ਼ਬਦ ਫਿਰ ਅਜਿਹਾ ਜ਼ਰੂਰ ਮੈਨੂੰ ਲੱਗ ਰਿਹਾ ਵੀ ਕੋਈ ਨਵਾਂ ਅਕਾਲੀ ਸ਼ਬਦ ਤਾਂ ਆ ਹੀ ਜਾਊਗਾ ਜੀ, ਕਿਉਂਕਿ ਉਹ ਜਿਹੜੀ ਇਹ ਦਾਅਵਾ ਇਹ ਕਰ ਰਹੇ ਹੈ ਨਾ ਜੀ, ਜਿਹੜੀ ਇਹ ਪਾਰਟੀ ਨਵੀਂ ਬਣਾਉਣ ਜਾ ਰਹੇ ਨੇ, ਵੀ ਜਿਹੜੇ ਅਕਾਲੀ ਮੌਜੂਦਾ Akali Dal ਨੇ ਜਾਂ ਮੌਜੂਦਾ Akali Dal ਦੇ ਜਿਹੜੀ ਲੀਡਰਸ਼ਿਪ ਹੈ, ਇਹਨਾਂ ਨੂੰ ਲੋਕਾਂ ਨੇ ਜਿਹੜਾ ਹੈਗਾ ਵੀ ਇੱਕ ਕਿਸਮ ਦਾ ਦਰਕਾਰ ਦਿੱਤਾ ਹੈ ਵੀ ਪਿਛਲੀਆਂ ਦੋ ਵਿਧਾਨ ਸਭਾ ਦੀਆਂ ਚੋਣਾਂ, ਲੋਕ ਸਭਾ ਦੀਆਂ ਚੋਣਾਂ ਵੀ ਹਾਰ ਚੁੱਕੇ ਨੇ।
ਹੂੰ ਜੀ। ਜੀ, ਜੀ, ਜੀ ਜੀ। ਹੂੰ ਜੀ।
ਇਹ ਜਿਹੜਾ Akali Dal ਦੀ ਹਾਰ ਕਾਰਨ ਸਾਰਾ ਖਲਾ ਪੈਦਾ ਹੋਇਆ ਹੋਇਆ ਨਾ ਜੀ, ਵੀ ਉਸ ਨੂੰ ਭਰਨ ਲਈ, ਉਸ ਦੀ ਭਰਪਾਈ ਕਰਨ ਲਈ ਅਸੀਂ ਇਹ ਪਾਰਟੀ ਬਣਾ ਰਹੇ ਹਾਂ।
ਜੀ ਜੀ ਜੀ।
ਜਦੋਂ Akali Dal ਦੇ ਖਲਾ ਨੂੰ ਭਰਨ ਲਈ ਤੇ Akali Dal ਦੇ ਕਾਡਰ ਨੂੰ ਆਪਣੇ ਵੱਲ ਖਿੱਚਣ ਲਈ ਪਾਰਟੀ ਬਣਾ ਰਹੇ ਨੇ, ਤਾਂ ਨਿਰਸੰਦੇਹ ਅਕਾਲੀ ਸ਼ਬਦ ਤਾਂ ਉਹਦੇ ਨਾਲ ਜੁੜੇਗਾ ਹੀ ਜੁੜੇਗਾ।
ਚਿੱਲਾ ਸਾਹਿਬ, ਇਹਦੇ 'ਚ ਇੱਕ ਗੱਲ ਇਹ ਵੀ ਆ ਰਹੀ ਹੈ ਕਿ ਕਿਉਂਕਿ ਆਮ ਤੌਰ 'ਤੇ ਬੜੀ ਚਰਚਾ ਹੈ ਕਿ Akali Dal ਮਜ਼ਬੂਤ ਹੋਏ, ਅਤੇ ਹੁਣ ਜਿਹੜੇ ਸਸਪੈਂਡ Jathedar ਨੇ Giani Harpreet Singh, ਉਹ ਹੁਣ ਤੱਕ ਵੱਡੇ ਪੱਧਰ ਉੱਤੇ ਹਿੱਕ ਠੋਕ ਕੇ ਕਹਿ ਰਹੇ ਹੈ ਕਿ Akali Dal ਮਜ਼ਬੂਤ ਹੋਣਾ ਚਾਹੀਦਾ।
ਬਾਕੀ
ਮੁਕਤਸਰ ਵਾਲਾ ਜਿਹੜਾ ਹੁਣ ਨਵੀਂ ਜਥੇਬੰਦੀ ਸਾਹਮਣੇ ਬਣ ਕੇ ਆ ਰਹੀ ਹੈ, ਉਹਦੇ ਵਿੱਚ Giani Harpreet Singh ਦਾ ਤਾਂ ਨਹੀਂ ਕੋਈ ਰੋਲ ਹੋਏਗਾ ਜਾਂ ਕੋਈ ਹੈ ਕਣਸੋ?
ਮੈਨੂੰ ਨਹੀਂ ਲੱਗਦਾ ਭਿੰਡਰ ਸਾਹਿਬ ਕਿ Giani Harpreet Singh ਇਸ ਤਰ੍ਹਾਂ ਦਾ ਕੋਈ ਰਾਹ ਅਪਣਾਉਣਗੇ। ਜੇ ਰਾਹ ਅਪਣਾਉਣਗੇ ਤਾਂ ਉਹ ਕੋਈ ਉਹਨਾਂ ਲਈ ਜ਼ਿਆਦਾ ਬਿਹਤਰ ਨਹੀਂ ਰਹੇਗਾ।
ਜੀ
ਦੇਖੋ, ਧਾਰਮਿਕ ਸ਼ਖਸੀਅਤ ਨੇ ਉਹ, ਉਹਨਾਂ ਦਾ ਜਿਹੜਾ ਹੈਗਾ ਖੇਤਰ ਉਹ ਧਾਰਮਿਕ ਤੌਰ ਤੇ ਜ਼ਿਆਦਾ ਵਿਚਰਦੇ ਰਹੇ ਨੇ ਲਗਾਤਾਰ।
ਜੀ ਜੀ।
ਉਹ ਕਥਾਵਾਚਕ ਨੇ, ਉਹ ਬੁਲਾਰੇ ਨੇ, ਤੇ ਉਹ ਤਖਤ ਸ੍ਰੀ ਦਮਦਮਾ ਸਾਹਿਬ ਤੇ ਸ੍ਰੀ Akal Takht Sahib ਦੇ Jathedar ਰਹਿ ਚੁੱਕੇ ਨੇ।
ਹੂੰ
ਭਾਵੇਂ Akal Takht Sahib ਦੇ ਕਾਰਜਕਾਰੀ ਰਹੇ ਹੋਣ, ਪਰ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਬਹੁਤ ਲੰਮੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਨੇ।
ਹੂੰ ਜੀ ਜੀ।
ਤੇ ਜਦੋਂ ਫਿਰ ਤੇ ਉਹਨਾਂ ਦਾ ਜਿਹੜਾ ਸਤਿਕਾਰ ਉਹ ਅਲੱਗ ਕਿਸਮ ਦਾ ਹੈ, ਸਾਰੇ ਸਿੱਖ ਉਹਨਾਂ ਦਾ ਸਤਿਕਾਰ ਕਰਦੇ ਨੇ। ਜੇ ਉਹ ਕਿਸੇ ਇੱਕ ਧਿਰ ਨਾਲ ਜੁੜ ਜਾਣਗੇ ਫਿਰ ਉਹਨਾਂ ਦਾ ਜਿਹੜਾ ਕੱਦ ਹੈ ਮੈਨੂੰ ਲੱਗਦਾ ਛੋਟਾ ਹੋ ਜਾਊਗਾ।
ਹੂੰ ਹੂੰ ਜੀ। ਨਹੀਂ, ਹੁਣ ਵੀ ਇੱਕ ਚਿੱਲਾ ਸਾਹਿਬ ਇੱਦਾਂ ਨਹੀਂ ਆ ਰਿਹਾ ਜਿਵੇਂ ਉਹ ਸੁਧਾਰ ਲਹਿਰ ਤੱਕ ਸੀਮਿਤ ਹੋ ਰਹੇ ਨੇ, ਭਾਵੇਂ ਸੁਧਾਰ ਲਹਿਰ ਪਿਛਲੇ ਸਮੇਂ ਖਤਮ ਕਰਤੀ, ਜਿਵੇਂ ਹੁਣ ਕੱਲ੍ਹ ਸੁਧਾਰ ਲਹਿਰ ਵਾਲੀ ਉਹ ਲੀਡਰਸ਼ਿਪ ਉਹਨਾਂ ਨਾਲ ਬੰਦ ਕਮਰਾ ਗੁਪਤ ਬੈਠਕ ਕਰ ਰਹੀ ਹੈ।
ਕਿਉਂਕਿ ਭਿੰਡਰ ਸਾਹਿਬ ਨਹੀਂ, ਮੈਂ ਇੱਥੇ ਤੁਹਾਡੇ ਵਿਚਾਰਾਂ ਦੀ ਕਾਟ ਕਰਦਾ। ਉਹਦਾ ਇਹ ਹੈ ਕਾਰਨ ਕਿ ਸੁਧਾਰ ਲਹਿਰ ਨਾਲ Giani Harpreet Singh ਨਹੀਂ ਜੁੜ ਰਹੇ, ਸੁਧਾਰ ਲਹਿਰ ਵਾਲੇ Giani Harpreet Singh ਦੇ ਰਾਹੀਂ ਆਪਣੀ ਕੋਈ ਨਵਾਂ ਰਾਹ ਤਲਾਸ਼ ਰਹੇ।
ਜੀ ਜੀ। ਓਕੇ, ਜੀ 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 ਜੀ।
ਆਪਾਂ ਦੇਖੋ ਕਿ ਸੁਧਾਰ ਲਹਿਰ ਵਾਲੇ ਹੀ ਲਗਾਤਾਰ ਜਿਹੜੇ Giani Harpreet Singh ਕੋਲ, ਜੇ Giani Harpreet Singh ਉਹਨਾਂ ਰਾਹੀਂ ਆਪਣੇ ਰਾਹ ਦੀ ਤਲਾਸ਼ ਕਰਦੇ ਤਾਂ Giani Harpreet Singh ਉਹਨਾਂ ਨੂੰ ਮਿਲਣ ਆਉਂਦੇ ਕਿਤੇ।
ਹੂੰ ਜੀ।
ਮਿਲਣ ਤਾਂ ਸਾਰੇ ਸੁਧਾਰ ਲਹਿਰ ਵਾਲੇ ਜਾ ਰਹੇ ਨੇ ਸਮੇਂ-ਸਮੇਂ ਸਿਰ ਉਹਨਾਂ ਨੂੰ।
ਹਾਂ, ਬਿਲਕੁਲ ਬਿਲਕੁਲ।
ਇੱਥੋਂ ਤੱਕ ਕਿ ਪਿਛਲੇ ਦਿਨੀ ਡੇਰਾ ਜਿਹੜੇ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਉਹ ਵੀ ਮਿਲ ਕੇ ਆਏ ਨੇ, ਉਸ ਦਿਨ ਵੀ ਮੀਟਿੰਗ ਹੋਈ ਸੀ।
ਹਾਂ, ਉਹ ਵੀ ਮਿਲ ਕੇ ਆਏ ਜੀ।
ਸੋ ਜਿਹੜੀ ਆਪਾਂ ਚਰਚਾ ਕਰਦੇ ਹਾਂ ਉਸ ਦੀ ਵੀ, ਪਰ ਹੁਣ ਆਪਾਂ ਨਵੀਂ ਪੰਥਕ ਪਾਰਟੀ ਦੀ ਜਿਹੜੀ ਚਰਚਾ ਕਰ ਰਹੇ ਹਾਂ, ਇਸ ਕਰਕੇ ਇਹਦੇ ਨਾਲ ਮੈਨੂੰ ਇਵੇਂ ਲੱਗ ਰਿਹਾ ਜਿਹੜੀ ਨਵੀਂ ਪੰਥਕ ਪਾਰਟੀ ਬਣੂਗੀ ਨਾ ਜੀ ਭਿੰਡਰ ਸਾਹਿਬ, ਇਹਦੇ ਨਾਲ ਉਹ ਲੋਕ ਜੁੜਨਗੇ ਜਿਹੜੇ ਕਿਸੇ ਨਾ ਕਿਸੇ ਢੰਗ ਨਾਲ ਪਿਛਲੇ ਸਮਿਆਂ 'ਚ ਖਾੜਕੂਵਾਦ ਤੋਂ ਪੀੜਤ ਰਹੇ ਨੇ।
ਹਾਂ ਜੀ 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 ਜੀ। ਓਕੇ।
ਭਾਵੇਂ ਉਹ ਕਿਸੇ ਜਿਹੜੇ ਜਿਨ੍ਹਾਂ ਦੇ ਸ਼ਹੀਦ ਹੋਏ ਨੇ ਨੌਜਵਾਨ ਝੂਠੇ ਮੁਕਾਬਲਿਆਂ ਰਾਹੀਂ, ਉਹਨਾਂ ਦੇ ਕੋਈ ਪੁੱਤਰ ਜਾਂ ਪੋਤੇ ਹੋਣਗੇ, ਕਿਉਂਕਿ ਬਹੁਤ ਲੰਮਾ ਅਰਸਾ ਹੋ ਗਿਆ, ਇੱਕ ਪੀੜ੍ਹੀ ਦਾ ਲਗਭਗ ਲੰਘ ਚੁੱਕੀ ਹੈ।
ਹੂੰ ਜੀ।
ਉਹਨਾਂ ਦੇ ਪਰਿਵਾਰਕ ਮੈਂਬਰ ਹੋਣਗੇ ਇਹਦੇ ਵਿੱਚ ਜ਼ਿਆਦਾ, ਕਿਉਂਕਿ ਜਿਹੜੇ ਅਗਵਾਈ ਕਰਨ ਵਾਲੇ ਨੇ ਦੋਵੇਂ, ਚਲੋ ਜਿਹੜਾ Bhai Amritpal Singh ਦਾ ਤਾਂ ਅਜਿਹਾ ਕੋਈ ਪਿਛੋਕੜ ਨਹੀਂ ਕਿ ਉਹ ਜੁੜੇ ਹੋਣ ਕਿਸੇ ਖਾੜਕੂਵਾਦ ਨਾਲ ਜਿਹੜਾ Punjab 'ਚ ਚੱਲਿਆ ਸੀ ਜਿਹੜੇ ਨੱਬੇਵਿਆਂ ਦੇ ਦੌਰ 'ਚ।
ਜੀ ਜੀ ਜੀ।
ਪਰ ਜਿਹੜੇ ਭਾਈ ਸਰਬਜੀਤ ਸਿੰਘ ਨੇ ਉਹ ਤਾਂ ਜਿਹੜੇ ਹੈਗੇ ਨੇ, ਜਦੋਂ ਇੰਦਰਾ ਗਾਂਧੀ ਨੂੰ ਮਾਰਿਆ ਗਿਆ ਸੀ ਦਿੱਲੀ 'ਚ, ਭਾਈ ਬੇਅੰਤ ਸਿੰਘ ਨੇ, ਉਹਨਾਂ ਦੇ ਸੁਪੁੱਤਰ ਨੇ ਉਹ।
ਜੀ ਜੀ।
ਉਹਨਾਂ ਦਾ ਤਾਂ ਸਿੱਧਾ ਸਿੱਧਾ ਜਿਹੜਾ ਪਰਿਵਾਰ ਸਾਰਾ ਜੁੜਦਾ ਹੈ ਉਸ ਖਾੜਕੂਵਾਦ ਨਾਲ ਜਿਹੜਾ Punjab ਦੀ ਧਰਤੀ ਤੇ ਵਾਪਰਿਆ ਤੇ ਜਿਹਨੇ ਬਹੁਤ ਕੁਛ ਸਾਡੇ ਬਹੁਤ ਸਾਰੇ ਪਿੰਡਾਂ 'ਚ ਤਾਂ ਜਿਹੜੇ ਖਾਸ ਕਰਕੇ ਜਿਹੜੇ ਸਰਹੱਦੀ ਖੇਤਰ ਦੇ ਪਿੰਡ ਸੀ, ਕਿੰਨਾ ਕਿੰਨਾ ਸਮਾਂ ਕੋਈ ਬਰਾਤ ਨਹੀਂ ਚੜ੍ਹੀ ਸੀ, ਕਿਉਂਕਿ ਨੌਜਵਾਨਾਂ ਨੂੰ ਬਹੁਤ ਬੁਰੀ ਤਰ੍ਹਾਂ ਝੂਠੇ ਮੁਕਾਬਲੇ ਬਣਾ ਬਣਾ ਕੇ ਮਾਰਿਆ ਗਿਆ ਸੀ ਉਹਨਾਂ ਦਿਨਾਂ 'ਚ।
ਜੀ। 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 ਜੀ ਜੀ।
ਸੋ ਇਸ ਕਰਕੇ ਨਵੀਂ ਪਾਰਟੀ 'ਚ ਮੈਨੂੰ ਇਵੇਂ ਲੱਗਦਾ ਹੈ ਕਿ ਜਿਹੜੀਆਂ ਤੱਤੀਆਂ ਸੁਰਾਂ ਵਾਲੇ ਲੋਕ ਨੇ ਉਹ ਜੁੜਨਗੇ।
ਹੂੰ ਓਕੇ।
ਪਰ ਉਹ ਵੀ ਪਿੰਡਰ ਸਾਹਿਬ ਇਹ ਹੈ ਕਿ ਉਹ ਵੀ ਫਿਰ ਦੋ ਉਹਨਾਂ ਕੋਲੇ ਵੀ ਦੋ ਦੋਹਰੇ ਪਲੇਟਫਾਰਮ ਹੋਣਗੇ। ਦੇਖੋ ਜਿਹੜੇ ਸਿਮਰਨਜੀਤ ਸਿੰਘ ਮਾਨ ਨੇ ਉਹ ਵੀ ਤਕਰੀਬਨ ਇਸੇ ਗੱਲ ਨੂੰ ਲੈ ਕੇ ਚੱਲਦੇ ਨੇ, ਉਹ ਸਰੇਆਮ ਕਹਿੰਦੇ ਨੇ, ਖਾਲਿਸਤਾਨ ਦੀ ਗੱਲ ਵੀ ਕਰਦੇ ਨੇ, ਹੋਰ ਵੀ ਬਹੁਤ ਕੁਝ ਤਿੱਖੇ ਸ਼ਬਦਾਂ 'ਚ ਬੋਲਦੇ ਨੇ, ਉਹ ਕਿਰਪਾਨ ਨੂੰ ਨਾਲ ਲੈ ਕੇ ਰੱਖਣ ਦੀ ਗੱਲ ਕਰਦੇ ਨੇ।
ਹੂੰ ਜੀ। ਹੂੰ।
ਇੱਕ ਵਾਰੀ ਤਾਂ ਉਹਨਾਂ ਨੇ ਸਹੁੰ ਹੀ ਨਹੀਂ ਚੱਕੀ ਸੀ ਬਿਨਾਂ ਕਿਰਪਾਨ ਤੋਂ।
ਹੂੰ ਹੂੰ ਜੀ।
ਸੋ ਇਸ ਕਰਕੇ ਇਹ ਜਿਹੜੀਆਂ ਧਿਰਾਂ ਇਹ ਵੀ ਫਿਰ ਹੁਣ ਦੋ ਪਾਸੇ ਹੋ ਜਾਣਗੀਆਂ, ਕਿਉਂਕਿ ਸਿਮਰਨਜੀਤ ਸਿੰਘ ਮਾਨ ਦਾ ਇਸ ਧਿਰ ਨਾਲ ਜੁੜਨਾ ਕੋਈ ਸੁਖਾਲੀ ਗੱਲ ਨਹੀਂ, ਸੌਖਾ ਨਹੀਂ ਹੈ, ਕਿਉਂਕਿ ਆਪਾਂ ਨੇ ਦੇਖਿਆ ਹੀ ਹੈ ਕਿ ਜਿਹੜੇ ਉਹਨਾਂ ਨੇ ਸਿਮਰਨਜੀਤ ਸਿੰਘ ਮਾਨ ਨੇ ਉਹਨਾਂ ਨੇ Bhai Amritpal Singh ਦੀ ਮਦਦ ਤਾਂ ਕੀਤੀ ਸੀ ਖਡੂਰ ਸਾਹਿਬ, ਪਰ ਦੂਜੇ ਪਾਸੇ ਫਰੀਦਕੋਟ ਤਾਂ ਉਹਨਾਂ ਨੇ ਆਪਣਾ ਬੰਦਾ ਖੜਾਇਆ ਹੋਇਆ ਸੀ, ਹੋਰ ਉਮੀਦਵਾਰ ਖੜਾਇਆ ਸੀ, ਤੇ ਉਹਨਾਂ ਨੇ ਉਹ ਸਰੇਆਮ ਵਿਰੁੱਧ ਬੋਲਦੇ ਰਹੇ ਨੇ Bhai Sarabjeet Singh ਦੇ, ਤੇ Amritpal Singh ਜੇਲ੍ਹ 'ਚ ਨੇ।
ਹੂੰ। ਹੂੰ। ਹਾਂ ਬਿਲਕੁਲ, ਸਿਆਸੀ, ਹਾਂ ਸਿਆਸੀ ਵਲ ਪੈਂਦਾ ਇੱਥੇ। ਹਾਂ। ਹਾਂ ਬਿਲਕੁਲ ਬਿਲਕੁਲ।
ਅੰਮ੍ਰਿਤ ਭਾਵੇਂ ਕਿਹਾ ਜਾ ਰਿਹਾ ਹੈ ਕਿ ਮਾਘੀ ਤੋਂ ਪਹਿਲਾਂ ਸ਼ਾਇਦ ਬਾਹਰ ਆ ਜਾਣਗੇ, ਪਰ ਉਹਦੀ ਕੋਈ ਸੰਭਾਵਨਾ ਨਹੀਂ ਪਿੰਡ ਸਾਹਿਬ, ਨਹੀਂ ਆ
ਹਾਂ ਬਿਲਕੁਲ। ਹਾਂ, ਸਰਬਜੀਤ ਸਿੰਘ ਵੱਲੋਂ ਕੋਈ ਬਿਆਨ ਇਸ ਤਰ੍ਹਾਂ ਦਾ ਕੋਈ ਆ ਰਿਹਾ?
ਨਹੀਂ ਬਸ ਸੰਭਵ ਹੀ ਨਹੀਂ ਹੈ, ਕਿਉਂਕਿ ਇੱਕ ਸਾਲ ਲਈ ਤਾਂ ਉਹਨਾਂ ਦੀ ਨਜ਼ਰਬੰਦੀ ਵਧਾਤੀ Punjab ਸਰਕਾਰ ਦੇ ਕਹਿਣ ਤੇ ਸੈਂਟਰ ਨੇ।
ਹਾਂ ਨਜ਼ਰਬੰਦੀ ਬਿਲਕੁਲ ਜੀ।
ਸੋ ਉਸ ਤੋਂ ਪਹਿਲਾਂ ਕੋਈ ਉਹ ਇੰਨੀ ਜਲਦੀ ਬਾਹਰ ਆ ਜਾਣਾ ਜੇ ਨਹੀਂ ਮੁਮਕਿਨ ਲੱਗ ਰਿਹਾ ਕੋਈ।
ਹੂੰ।
ਤੇ ਪਰ ਇਹ ਠੀਕ ਹੈ ਵੀ ਜਦੋਂ ਕਿਤੇ ਸਰਕਾਰਾਂ ਨੂੰ ਲੋੜ ਭਾਸਦੀ ਹੈ ਉਹ ਲੈ ਲੈ ਵੀ ਆਉਂਦੇ ਨੇ।
ਹੂੰ।
ਤੇ ਇਸ ਕਰਕੇ ਜਿਹੜਾ ਭਾਈ ਸਰਬਜੀਤ ਸਿੰਘ ਹੈ ਉਹਨਾਂ ਨਾਲ ਮਾਨ ਦੀ ਬਣਦੀ ਨਹੀਂ ਸਿਮਰਨਜੀਤ ਸਿੰਘ ਮਾਨ ਦੀ, ਇਸ ਕਰਕੇ ਉਹਨਾਂ ਦਾ ਵੀ ਇੱਥੇ ਆਉਣਾ ਕੋਈ ਇਸ ਪਾਰਟੀ ਨਾਲ ਆਉਣਾ ਸੰਭਵ ਨਹੀਂ ਹੈ।
ਹੂੰ ਹੂੰ ਹੂੰ।
ਸੋ ਕਹਿ ਸਕਦੇ ਹਾਂ ਕਿ Akali Dal ਦੀ ਹੀ ਇਹ ਜਿਹੜੀ ਭਾਵੇਂ ਕਹਿ ਰਹੇ ਨੇ ਕਿ ਨਵਾਂ ਖਲਾਅ ਚੋਂ ਨਵੀਂ ਕੋਈ ਸੁਰ ਲੱਭਣਗੇ, ਨਵਾਂ ਰਾਗ ਅਲਾਪਣਗੇ, ਤਾਂ ਚਲੋ ਹੁਣ ਜਿਹੜਾ ਹੈਗਾ ਚੌਦਾਂ ਜਨਵਰੀ ਜਿਸ ਦਿਨ ਮਾਘੀ ਦਾ ਮੇਲਾ ਹੈ, ਜਿਹੜੀ ਸਭਾ ਹੋਏਗੀ ਉੱਥੇ ਮੁਕਤਸਰ ਸਾਹਿਬ, ਉਦੋਂ ਪਤਾ ਲੱਗੇਗਾ।
ਹੂੰ। ਚਾਲੀ ਮੁਕਤਿਆਂ ਦੀ ਯਾਦ ਦੇ ਵਿੱਚ, ਬਿਲਕੁਲ।
ਬਿਲਕੁਲ ਜੀ। ਪਰ ਅੱਜ ਦੇ ਦਿਨ ਇਹ ਜ਼ਰੂਰ ਹੈ ਕਿ ਨਵੇਂ ਸਾਲ 'ਚ ਖਬਰ ਨਿਕਲ ਕੇ ਆਈ ਹੈ ਕਿ ਭਾਈ ਤੇ ਖਾਸ ਕਰਕੇ ਜਿਹੜੇ Akali Dal ਪ੍ਰਤੀ ਚਿੰਤਾ ਰੱਖਣ ਵਾਲੇ ਨੇ ਜਾਂ ਪੰਥਕ ਫੁੱਟ ਪ੍ਰਤੀ ਚਿੰਤਤ ਨੇ, ਚਾਹੁੰਦੇ ਨੇ ਇਕੱਤਰ ਹੋਵੇ, ਉਹਨਾਂ ਲਈ ਜ਼ਰੂਰ ਇਹ ਜਿਹੜੀ ਖਬਰ ਹੈ ਉਹ ਉਹ ਇਸ ਨੂੰ ਪਤਾ ਨਹੀਂ ਕਿਵੇਂ ਲੈਣਗੇ ਕਿ ਇੱਕ ਨਵੀਂ ਭਾਈ ਤੁਸੀਂ ਇੱਕ ਸੁਰਤਾ ਦੀ ਗੱਲ ਕਰ ਰਹੇ ਹੋ ਤੇ ਇੱਥੇ ਇੱਕ ਨਵੀਂ ਪਾਰਟੀ ਦਾ ਜਿਹੜਾ ਬਿਗਲ ਹੈ ਲਗਭਗ ਵੱਜ ਚੁੱਕਿਆ ਹੈ ਤੇ ਮਾਘੀ ਦੇ ਮੇਲੇ ਤੇ ਉਹਦਾ ਆਗਾਜ਼ ਹੋ ਜਾਵੇਗਾ।
ਹੂੰ ਹੂੰ। ਚਿੱਲਾ ਸਾਹਿਬ, ਇਹਦੇ ਨਾਲ ਇੱਕ ਗੱਲ ਇਹ ਵੀ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਜਿੰਨੇ ਜ਼ਿਆਦਾ Akali Dal ਬਣਨਗੇ ਤਾਂ ਫਿਰ ਉਹਨਾਂ ਦੀ ਜਿਹੜੀ ਇੰਪੋਰਟੈਂਸੀ ਉਹ ਮਤਲਬ ਮਨਫੀ ਹੋਏਗੀ, ਥੱਲੇ ਆਏਗੀ।
ਭਿੰਡਰ ਸਾਹਿਬ, ਜਿੰਨੇ ਜ਼ਿਆਦਾ Akali Dal ਬਣਨਗੇ ਉਹਦਾ ਸਿੱਧਾ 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 ਲਾਭ ਆਮ ਆਦਮੀ ਪਾਰਟੀ ਨੂੰ ਮਿਲੇਗਾ, ਕਾਂਗਰਸ ਨੂੰ ਉਹਦਾ ਕੋਈ ਲਾਭ ਮਿਲਣ ਵਾਲਾ ਨਹੀਂ ਹੈ।
ਹੂੰ, ਓਕੇ ਜੀ। ਹੂੰ, ਜੀ ਜੀ।
ਜੇ Akali Dal ਕਮਜ਼ੋਰ ਹੋਏਗਾ ਤਾਂ ਉਹਦਾ ਕਾਂਗਰਸ ਨੂੰ ਨੁਕਸਾਨ ਹੋਏਗਾ, ਕਿਉਂਕਿ Akali Dal ਦਾ ਜਿਹੜਾ ਕਾਡਰ ਹੈ ਨਾ ਜੀ, ਉਹ ਆਮ ਆਦਮੀ ਪਾਰਟੀ ਨੂੰ ਵੋਟ ਪਾ ਸਕਦਾ ਹੈ, ਪਰ ਉਹ ਕਦੇ ਵੀ ਕਾਂਗਰਸ ਨੂੰ ਵੋਟ ਨਹੀਂ ਪਾਉਂਦਾ।
ਹੂੰ। ਹੂੰ ਹੂੰ ਜੀ।
ਆਪਾਂ ਨੇ ਚਾਰ ਜਿਮਨੀ ਚੋਣਾਂ ਹੋ ਕੇ ਹਟੀਆਂ ਨੇ, ਆਪਾਂ ਨੇ ਦੇਖਿਆ ਕਿਵੇਂ Akali Dal ਦੇ ਕਾਡਰ ਨੇ ਉੱਥੇ ਜਿਹੜੇ ਲੰਗਾਹ ਸੀ ਉਹਨਾਂ ਨੇ ਤਾਂ ਡੇਰਾ ਬਾਬਾ ਨਾਨਕ ਤੋਂ ਜਿਨ੍ਹਾਂ ਨੇ ਚੋਣ ਲੜੀ ਸੀ ਉਹਨਾਂ ਨੇ ਤਾਂ ਐਲਾਨੀਆ ਵੋਟ ਪਾਈ, ਕਹਿ ਕੇ ਵੋਟ ਪਾਈ।
ਹਾਂ ਜੀ, ਬਿਲਕੁਲ। ਹੂੰ।
ਇਸੇ ਤਰ੍ਹਾਂ ਬਾਕੀ ਥਾਵਾਂ ਤੇ ਹੋਇਆ ਕਿ Akali Dal ਦਾ ਸਾਰਾ ਕਾਡਰ ਉਹਦੇ ਹੱਕ 'ਚ ਭੁਗਤਿਆ ਆਮ ਆਦਮੀ ਪਾਰਟੀ ਤੇ ਕਾਂਗਰਸ ਨੂੰ ਨੁਕਸਾਨ ਹੋਇਆ।
ਹੂੰ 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 ਹੂੰ।
ਕਾਂਗਰਸ ਵਾਲੇ ਤਾਂ ਪਿੱਟ ਰਹੇ ਸੀ ਬਾਅਦ ਚ ਕਿ ਜੇ ਕਿਤੇ Akali Dal ਦੇ ਉਮੀਦਵਾਰ ਮੈਦਾਨ 'ਚ ਹੁੰਦੇ ਅਸੀਂ ਤਿੰਨ ਸੀਟਾਂ ਜਿੱਤਣੀਆਂ ਸੀ ਇੱਕ ਦੀ ਥਾਂ, ਪਰ ਨਹੀਂ ਹੋ ਸਕਿਆ।
ਹੂੰ, ਜੀ ਜੀ, ਬਿਲਕੁਲ।
ਇਸੇ ਕਰਕੇ ਹੁਣ ਲੱਗਦਾ ਹੈ ਕਿ ਇਸੇ ਕਰਕੇ ਮੈਂ ਕਹਿ ਰਿਹਾ ਨਾ ਵੀ ਜੇ ਅੰਮ੍ਰਿਤਪਾਲ ਜਿਵੇਂ ਕਿਹਾ ਜਾ ਰਿਹਾ ਬਾਹਰ ਆਉਣ, ਵੀ ਜੇ ਸਰਕਾਰਾਂ ਨੂੰ ਲੱਗੇ ਵੀ ਸਾਨੂੰ ਲੋੜ ਹੈਗੀ ਹੈ ਰਾਜਨੀਤਿਕ ਤੌਰ ਤੇ ਤਾਂ ਲਿਆ ਸਕਦੇ ਨੇ ਬਾਹਰ,
ਹਾਂ, ਕਈ ਵਾਰੀ ਅਜਿਹੀ ਐਕਸਰਸਾਈਜ਼ ਹੁੰਦੀ ਹੈ ਬੈਕ 'ਚ ਪਿੱਠ ਜੀ।
ਤੇ ਕੋਈ ਬਹੁਤ ਵੱਡੀ ਗੱਲ ਨਹੀਂ, ਆ ਵੀ ਸਕਦੇ ਨੇ। ਸੋ ਇਹ ਚਲੋ ਇਹ ਆਪਾਂ ਇਸ ਨੂੰ ਸਾਰੇ ਕਾਸੇ ਨੂੰ ਅਜੇ ਭਵਿੱਖ ਦੇ ਗਰਭ 'ਚ ਹੈ ਸਾਰਾ ਕੁਛ, ਹਜੇ ਦਸ ਬਾਰਾਂ ਦਿਨ ਪਏ ਨੇ ਸਾਰੇ ਕਾਸੇ ਤੇ।
ਹਾਂ, ਬਿਲਕੁਲ। ਹਾਂ ਹਾਂ ਜੀ।
ਜਦੋਂ ਪਾਰਟੀ ਬਣੇਗੀ ਉਹ ਉਹਨਾਂ ਦੀਆਂ ਕੀ ਮੰਗਾਂ ਹੋਣਗੀਆਂ, ਕੀ ਮਨੋਰਥ ਹੋਏਗਾ, ਕੀ ਸੰਵਿਧਾਨ ਹੋਏਗਾ, ਕੀ ਨਾ ਹੋਏਗਾ, ਇਹਨੂੰ ਆਪਾਂ ਡਿਸਕਸ ਕਰਾਂਗੇ ਜਦੋਂ ਬਣੇਗੀ।
ਜੀ।
ਤੇ ਹੁਣ ਆਪਾਂ ਅਗਲੀ ਗੱਲ ਤੇ ਆਈਏ Giani Harpreet Singh, ਕਿਉਂਕਿ ਅੱਜ ਕੱਲ੍ਹ ਦੋਏ ਮਾਮਲੇ ਲਗਭਗ ਵੱਡੇ ਵਿਚਾਰਨ ਜਿਹੜੇ ਚਰਚਾ ਦਾ ਵਿਸ਼ਾ ਨੇ Punjab 'ਚ।
ਹੂੰ ਹੂੰ। ਜੀ। ਹਾਂ, ਬਿਲਕੁਲ।
ਦੋ ਵੱਡੇ ਮਾਮਲੇ ਨੇ, ਇੱਕ ਜਗਜੀਤ ਸਿੰਘ ਡੱਲੇਵਾਲ ਜਿਨ੍ਹਾਂ ਦਾ ਅਠੱਤੀਵੇਂ ਦਿਨ ਅੱਜ ਮਰਨ ਵਰਤ ਹੈ ਤੇ ਜਿਨ੍ਹਾਂ ਬਾਰੇ ਕੇਂਦਰ ਸਰਕਾਰ ਨੇ ਕੱਲ੍ਹ ਕੋਰੀ ਨਾ ਕਰਤੀ ਮੰਤਰੀਆਂ ਨੇ, ਦੋਵਾਂ ਨੇ, ਖੇਤੀਬਾੜੀ ਮੰਤਰੀ ਨੇ ਵੀ ਤੇ ਜਿਹੜਾ ਲੋਕ ਸੰਪਰਕ ਮੰਤਰੀ ਸੀ ਉਹਨਾਂ ਦਾ, ਕਿ ਅਸੀਂ ਕੋਈ ਗੱਲਬਾਤ ਨਹੀਂ ਕਰਨੀ।
ਜੀ ਜੀ ਜੀ। ਹੂੰ।
ਕੱਲ੍ਹ ਡੱਲੇਵਾਲ ਨੇ ਕਿਹਾ ਸੀ ਨਾ ਵੀ ਜੇ ਗੱਲਬਾਤ ਸ਼ੁਰੂ ਕਰਦੇ ਨੇ ਤਾਂ ਮੈਂ ਮੈਡੀਕਲ ਸਹੂਲਤ ਲੈ ਲਾਂ।
ਹਾਂ, ਉਹਨਾਂ ਨੇ ਕੋਈ ਸੁਪਰੀਮ ਕੋਰਟ ਦੀ ਗੱਲ ਕੀਤੀ, ਬਿਲਕੁਲ।
ਬਿਲਕੁਲ, ਪਰ ਉਹਨਾਂ ਨੇ ਜਿਹੜਾ ਹੈਗਾ ਡੱਲੇਵਾਲ ਨੇ ਵੀ ਅੱਜ ਨਾ ਕਰਤੀ ਕਿ ਹੁਣ ਮੈਂ ਜਦੋਂ ਤੱਕ ਮੰਗਾਂ ਪੂਰੀਆਂ ਨਹੀਂ ਕਰਦੇ ਉਦੋਂ ਤੱਕ ਨਹੀਂ ਛੱਡਦਾ। ਅੱਜ ਚਲੋ ਸੁਪਰੀਮ ਕੋਰਟ ਦੀ ਵੀ ਸੁਣਵਾਈ ਹੋਣੀ ਹੈ, ਉਹ ਕੀ ਰੁਖ ਅਖਤਿਆਰ ਕਰਦਾ ਸੁਪਰੀਮ ਕੋਰਟ, ਕੋਈ ਕੇਂਦਰ ਨੂੰ ਹਦਾਇਤ ਕਰਦਾ ਹੈ ਕਿ ਉਹਨਾਂ ਦੀ ਹਦਾਇਤਾਂ ਦੀ ਸੂਈ ਹਾਲੇ ਵੀ Punjab ਤੱਕ ਹੀ ਸੀਮਤ ਰਹੂਗੀ, ਆਪਾਂ ਦਿਨ 'ਚ ਦੇਖਾਂਗੇ।
ਹੂੰ ਹੂੰ। ਜੀ। ਹਾਂ, ਬਿਲਕੁਲ। ਜੀ ਜੀ।
ਪਰ ਦੋ ਹੀ ਮਾਮਲੇ ਨੇ ਜਿਹੜੇ ਮੈਂ ਗੱਲ ਕਰ ਰਿਹਾ ਸੀ ਕਿ Giani Harpreet Singh ਤੇ Jathedar ਆਪਣਾ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ।
ਡੱਲੇਵਾਲ।
ਸੋ ਆਪਾਂ Giani Harpreet Singh ਨੂੰ ਡਿਸਕਸ ਕਰ ਰਹੇ ਹਾਂ। ਕੱਲ੍ਹ ਮੀਟਿੰਗ ਕਰਨ ਪਹੁੰਚਿਆ ਵਫਦ ਜਿਹੜਾ ਸੁਧਾਰ ਲਹਿਰ ਦਾ ਸੀ, ਭਿੰਡਰ ਸਾਹਿਬ, ਜਿਹੜੇ ਉਹਨਾਂ ਦੇ ਪਹਿਲੇ ਕਨਵੀਨਰ ਬਣਾਏ ਗਏ ਸੀ Gurpartap Singh Wadala, ਪ੍ਰੋਫੈਸਰ Prem Singh Chandumajra, ਸੁਰਜੀਤ ਸਿੰਘ ਰੱਖੜਾ, ਗਗਨਜੀਤ ਸਿੰਘ ਬਰਨਾਲਾ।
ਹੂੰ।
ਇਹਨਾਂ ਨੇ ਬਠਿੰਡੇ ਜਿੱਥੇ ਰਹਿੰਦੇ ਨੇ ਉਹ ਆਪਣਾ Giani Harpreet Singh, ਉੱਥੇ ਜਾ ਕੇ ਮੁਲਾਕਾਤ ਕੀਤੀ ਹੈ।
ਹੂੰ। ਜੀ ਜੀ।
ਇਹਨਾਂ ਸਾਰਿਆਂ ਨੇ ਇਹੀ ਗੱਲ ਇੱਕ ਤਾਂ ਕਹੀ ਹੈ ਵੀ ਜਿਹੜੇ ਜਥੇਦਾਰਾਂ ਦੀਆਂ ਨਿਯੁਕਤੀਆਂ ਦਾ ਢੰਗ ਹੈ
ਹੂੰ।
ਉਹਦੇ ਬਾਰੇ ਕੋਈ ਨਿਯਮ ਬਣਨੇ ਚਾਹੀਦੇ ਨੇ, ਵੀ ਸ਼੍ਰੋਮਣੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਨਿਯਮ ਨੇ ਉਹਨਾਂ ਅਨੁਸਾਰ ਜਥੇਦਾਰਾਂ ਦੀ ਨਿਯੁਕਤੀ ਹੋਈ ਸੀ, ਪਰ ਜਿਹੜਾ ਉਹਨਾਂ ਨੂੰ ਮੁਅੱਤਲ ਕਰਨ ਦਾ ਢੰਗ ਹੈ ਉਹ ਉਹ ਨਹੀਂ ਅਪਣਾਇਆ ਗਿਆ ਸਹੀ, ਉਹ ਆਪੋ ਆਪਣਾ ਹੈ।
ਹੂੰ, ਜੀ।
ਸੋ ਇਸ ਇਸ ਕਰਕੇ ਇੱਕ ਤਾਂ ਉਹਨਾਂ ਨੇ ਇਸ ਪ੍ਰਤੀ ਹਮਦਰਦੀ ਜਤਾਈ ਹੈ।
ਜੀ।
ਦਰਅਸਲ ਜਿਹੜੀ ਸੁਧਾਰ ਲਹਿਰ ਹੈ ਨਾ ਜੀ ਭਿੰਡਰ ਸਾਹਿਬ, ਇਵੇਂ ਲੱਗ ਰਿਹਾ ਕਿ ਸੁਧਾਰ ਲਹਿਰ ਹੁਣ ਹਾਲਾਂਕਿ ਸਾਰੇ ਮਾਮਲੇ ਨੂੰ Akal Takht Sahib ਤੇ ਲੈ ਕੇ ਤਾਂ ਗਈ ਸੀ ਸੁਧਾਰ ਲਹਿਰ, ਸੁਖਬੀਰ ਨੂੰ ਤਲਬ ਕਰੋ, ਇਹ ਕਰੋ, ਉਹ ਕਰੋ, ਫਲਾਣਾ ਕਰੋ, ਧਮਕਾਣਾ ਕਰੋ, ਪਰ ਇਵੇਂ ਲੱਗ ਰਿਹਾ ਕਿ ਅੱਜ ਸਭ ਤੋਂ ਵੱਡੀ ਦਚਿੱਤੀ ਸੁਧਾਰ ਲਹਿਰ 'ਚ ਪਈ ਹੋਈ ਹੈ।
ਜੀ। ਹੂੰ ਜੀ। ਜੀ। ਓਕੇ ਜੀ।
ਦੇਖੋ Akali Dal ਤਾਂ ਖੜਿਆ ਹੈ, ਉਹ ਤਾਂ ਨਾ ਉਹ ਸੁਧਾਰ ਲਹਿਰ ਵਾਲਿਆਂ ਨੂੰ ਮੂੰਹ ਲਾ ਰਹੇ ਨੇ, ਉਹ ਤਾਂ ਉਹ ਤਾਂ ਹੁਣ ਉਹਨਾਂ ਨੇ ਦੇਖ ਲਿਆ ਵੀ ਦੇਖੀ ਜਾਊਗੀ ਜੋ ਹੋਣਾ ਹੋ ਹੀ ਜਾਵੇ।
ਹੂੰ ਜੀ।
ਮੈਨੂੰ ਲੱਗਦਾ Akali Dal ਨੇ ਤਾਂ ਸੋਚ ਲਿਆ ਕਿ ਹੁਣ ਇੱਕ ਪਾਸਾ ਕਰੇ ਲਈਏ, ਜਿਵੇਂ ਮਰਜ਼ੀ ਕਰ ਲਈਏ। ਨਾ ਤਾਂ ਉਹਨਾਂ ਨੇ ਸੁਧਾਰ ਲਹਿਰ ਦੇ ਆਗੂਆਂ ਨੂੰ ਕਿਹਾ ਗਿਆ ਸੀ ਗਿਆਨੀ ਰਘਵੀਰ ਸਿੰਘ ਨੇ ਕਿ ਭਾਈ ਇਕੱਠੇ ਹੋ ਸਾਰੇ, ਉਹ ਕਹਿੰਦੇ ਅਸੀਂ ਨਹੀਂ ਜੀ ਲੈਣੇ ਜਿਹੜੇ ਕੱਢੇ ਹੋਏ ਨੇ।
ਹੂੰ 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 ਹੂੰ
ਉਹ ਇਹ ਸਪਸ਼ਟ ਹੋ ਗਈ। Akal Takht Sahib ਨੇ ਕਿਹਾ ਸੀ ਤੁਸੀਂ ਭਾਈ ਇਹ ਸੱਤ ਮੈਂਬਰੀ ਕਮੇਟੀ ਬਣਾਈ ਹੈ, ਇਹਦੇ ਰਾਹੀਂ ਨਵੀਂ ਭਰਤੀ ਕਰਕੇ ਨਵੀਂ ਡੈਲੀਗੇਟ ਕਰਕੇ ਚੋਣ ਕਰੋ। ਕਹਿੰਦੇ ਅਸੀਂ ਨਹੀਂ ਜੀ ਕਰਨੀ, ਸਾਡੀ ਤਾਂ ਮਰ ਜੂਗੀ ਪਾਰਟੀ, ਰਜਿਸਟ੍ਰੇਸ਼ਨ ਖਤਮ ਹੋ ਜੂਗੀ ਇਹਦੀ।
ਹੂੰ। ਹਾਂ, ਉਹ ਸੰਵਿਧਾਨਕ ਮਜਬੂਰੀ ਦੱਸ ਰਹੇ।
ਹਾਂ ਵੀ ਸਾਡਾ ਤਾਂ ਸੰਵਿਧਾਨਿਕ ਹੈਗਾ, ਹਾਲਾਂਕਿ ਕੁਝ ਨਹੀਂ ਹੈ ਸੰਵਿਧਾਨਿਕ, ਇਹ ਸੰਵਿਧਾਨਿਕ ਬਹਾਨੇ ਨੇ ਸਾਰੇ।
ਹੂੰ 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 ਜੀ ਜੀ
ਸੋ ਇਸ ਤੋਂ ਪਹਿਲਾਂ ਬਹੁਤ ਕੁਝ ਹੁੰਦਾ ਰਿਹਾ ਹੈ ਧਾਰਮਿਕ ਲਿਹਾਜ਼ ਨਾਲ।
ਜੀ ਜੀ।
ਕਦੇ ਅਨੰਦਪੁਰ ਸਾਹਿਬ ਦਾ ਮਤਾ ਦੇਖ ਲਓ, ਆ ਚਾਰ ਦਿਨ ਪਹਿਲਾਂ ਹੁਣ ਗ੍ਰੰਥੀਆਂ ਤੇ ਜਿਹੜੇ ਪੁਜਾਰੀਆਂ ਨੂੰ ਕੇਜਰੀਵਾਲ ਨੇ ਅਠਾਰਾਂ ਅਠਾਰਾਂ ਹਜ਼ਾਰ ਦੇਣ ਦੀ ਗੱਲ ਕੀਤੀ ਹੈ, ਫਿਰ ਉੱਥੇ ਸੰਵਿਧਾਨ ਕਿੱਥੇ ਗਿਆ? ਉਹ ਵੀ ਤਾਂ ਧਾਰਮਿਕ ਖੇਤਰ 'ਚ ਆ ਜਾਂਦੇ ਨੇ ਭਿੰਡਰ ਸਾਹਿਬ ਸਾਰੇ।
ਹੂੰ ਹੂੰ ਹੂੰ।
ਚਲੋ ਖੈਰ ਉਹ ਤਾਂ ਜੇ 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 ਕੋਈ ਚੀਜ਼ ਮੰਨਣੀ ਹੋਏ ਆਪਾਂ ਨੇ ਫਿਰ ਕੋਈ ਬਹਾਨਾ ਨਹੀਂ, ਜੇ ਨਾ ਮੰਨਣੀ ਹੋਏ ਫਿਰ ਕੋਈ ਨਾ ਕੋਈ ਜਿਹੜਾ ਬਹਾਨਾ ਲੱਭ ਹੀ ਜਾਂਦਾ ਹੈ।
ਹਾਂ ਬਿਲਕੁਲ, ਕਈ ਜਥੇਬੰਦੀਆਂ ਨੇ, ਪੰਥਕ ਜਥੇਬੰਦੀਆਂ ਨੇ ਇਸ ਗੱਲ ਦਾ ਵਿਰੋਧ ਵੀ ਕੀਤਾ। ਹੂੰ ਜੀ ਜੀ।
ਤੇ ਉਸ ਤੋਂ ਕਿਨਾਰਾ ਕਰ ਗਏ। ਫਿਰ ਕਿਹਾ ਗਿਆ ਸੀ ਸ੍ਰੀ Akal Takht Sahib ਵੱਲੋਂ ਭਾਈ ਚਿੱਠੀਆਂ ਜਨਤਕ ਕਰੋ ਜਿਹੜੀਆਂ ਬਾਬੇ ਨੇ ਲਿਖੀਆਂ ਸੀ ਮੁਆਫੀ ਲਈ ਡੇਰਾ ਸਰਸਾ ਸੌਦਾ ਵਾਲੇ ਨੇ, ਤੇ ਉਹ ਵੀ ਵਿੱਚ ਰੁਲ ਗਿਆ ਮਾਮਲਾ।
ਹੂੰ ਹੂੰ
ਸੋ ਇਸ ਕਰਕੇ ਜਿਹੜੇ ਹੁਣ ਸੁਧਾਰ ਲਹਿਰ ਵਾਲੇ ਸੋਚ ਰਹੇ ਨੇ ਵੀ ਨਾ ਅਸੀਂ ਘਰ ਦੇ ਰਹੇ ਨਾ ਘਾਟ ਦੇ, ਨਾ ਤਾਂ ਇਹਨਾਂ ਨਾ ਤਾਂ ਇਹਨਾਂ ਨੂੰ Akali Dal ਵਾਲੇ ਮੂੰਹ ਲਾ ਰਹੇ ਨੇ।
ਹੂੰ ਓਕੇ। ਹੂੰ
ਅੱਛਾ, ਜਿੰਨਾ ਇਹਨਾਂ ਨੂੰ ਲੱਗਦਾ ਸੀ ਕਿ ਸ਼ਾਇਦ ਸੁਖਬੀਰ ਨੂੰ ਗਾਲਾਂ ਕੱਢ ਕੇ ਜਾਂ Akali Dal ਨੂੰ ਗਾਲਾਂ ਕੱਢ ਕੇ ਲੋਕ ਪਤਾ ਨਹੀਂ ਸਾਨੂੰ ਹੱਥਾਂ ਤੇ ਬਿਠਾਣਗੇ, ਹੱਥੀਂ ਛਾਈ ਕਰਨਗੇ, ਹੋਇਆ ਅਜਿਹਾ ਵੀ ਨਹੀਂ ਭਿੰਡਰ ਸਾਹਿਬ।
ਹੂੰ ਹੂੰ
ਲੋਕਾਂ ਨੇ ਕੋਈ ਬਹੁਤ ਜ਼ਿਆਦਾ ਮਹੱਤਤਾ ਨਹੀਂ ਦਿੱਤੀ ਸੁਧਾਰ ਲਹਿਰ ਨੂੰ ਵੀ, ਤੇ ਇਸੇ ਕਰਕੇ ਫਿਰ ਉਹ ਆਨੇ ਬਹਾਨੇ ਹੁਣ ਕੋਸ਼ਿਸ਼ ਕਰਦੇ ਰਹਿੰਦੇ ਨੇ।
ਹੂੰ ਜੀ।
ਹੁਣ ਮੈਂ ਇਵੇਂ ਲੱਗ ਰਿਹਾ ਕਿ ਉਹ Giani Harpreet Singh ਰਾਹੀਂ ਸ਼ਾਇਦ ਆਪਣਾ ਕੋਈ ਰਾਹ ਲੱਭ ਰਹੇ ਹੋਣ, ਕਿਉਂਕਿ ਇੱਕ ਵਾਰੀ ਚਰਚਾ ਵੀ ਛਿੜੀ ਸੀ ਕਿ ਸ਼ਾਇਦ ਕੋਈ ਨਵਾਂ Akali Dal ਹੋਰ ਬਣ ਸਕਦਾ ਜਿਹਦੀ ਅਗਵਾਈ Giani Harpreet Singh ਨੂੰ ਦਿੱਤੀ ਜਾ ਸਕਦੀ ਹੈ।
ਹਾਂ ਬਿਲਕੁਲ ਬਿਲਕੁਲ ਜੀ।
ਤੇ ਹੁਣ ਇਵੇਂ ਲੱਗ ਰਿਹਾ ਕਿ ਸੁਧਾਰ ਲਹਿਰ ਵਾਲੇ ਇਸ ਜਿਹੜੇ ਆਪੋ ਧਾਪੀ ਦਾ ਜਿਹੜਾ ਦੌਰ ਪਿਆ ਹੋਇਆ, ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰ ਕਰਕੇ ਤਾਂ ਉਹ ਥੱਕ ਚੁੱਕੇ ਨੇ। ਸੁਖਬੀਰ ਤਾਂ ਚੁੱਪ ਹੈ, ਸੁਣ ਰਿਹਾ ਸਭ ਦੀ, ਬੋਲਦਾ ਹੀ ਨਹੀਂ। ਇਹ ਸਭ ਤੋਂ ਵੱਡਾ ਮੂਲ ਮੰਤਰ ਹੈ ਮੇਰਾ ਖਿਆਲ ਉਹਨੇ ਜਿਹੜਾ ਫੜ ਲਿਆ, ਇਸ ਤੋਂ ਵੱਡਾ ਕੋਈ ਮੰਤਰ ਨਹੀਂ ਕਿ ਇੱਕ ਚੁੱਪ ਸੌ ਸੁੱਖ।
ਹੂੰ
ਬੋਲੀ ਜਾਓ ਭਾਈ ਤੁਸੀਂ, ਆਪਾਂ ਨੇ ਤਾਂ ਬੋਲਣਾ ਹੀ ਨਹੀਂ।
ਹੂੰ
ਸਭ ਤੋਂ ਆਪਣੀ ਗੱਲ ਵੀ ਮਨਵਾ ਰਹੇ ਨੇ ਆਪਣੇ ਪਾਰਟੀ ਰਾਹੀਂ ਤੇ ਚੁੱਪ ਵੀ ਨੇ।
ਹੂੰ ਜੀ। ਹਾਂ, ਅੰਦਰ ਖਾਤੇ ਮੀਟਿੰਗਾਂ ਵੱਡੇ ਪੱਧਰ ਉੱਤੇ ਸੁਖਬੀਰ ਵੱਲੋਂ ਕੀਤੀਆਂ ਜਾ ਰਹੀਆਂ।
ਮੀਟਿੰਗਾਂ ਵੀ ਮੀਟਿੰਗਾਂ ਵੀ ਕਰ ਰਹੇ ਨੇ, ਪਰ ਕਿਤੇ ਮੀਡੀਆ ਨੂੰ ਕਿਤੇ ਸੰਬੋਧਨ ਨਹੀਂ ਹੋ ਰਹੇ ਬਹੁਤ ਪਿਛਲੇ ਦਿਨਾਂ ਤੋਂ।
ਹਾਂ ਹਾਂ, ਇਹ ਗੱਲ ਸਹੀ ਹੈ, ਬਿਲਕੁਲ ਬਿਲਕੁਲ।
ਤੇ ਇਸ ਕਰਕੇ ਫਿਰ ਹੁਣ ਜਿਹੜੇ ਸੁਧਾਰ ਲਹਿਰ ਵਾਲੇ ਨੇ ਉਹਨਾਂ ਨੂੰ ਇਹ ਜਿਹੜੇ ਰਾਜਨੀਤਿਕ ਲੋਕ ਹੁੰਦੇ ਨੇ ਪਿੰਡ ਸਭ ਘਰ ਤਾਂ ਬਹਿ ਨਹੀਂ ਸਕਦੇ, ਉਹਨਾਂ ਨੂੰ ਲੱਗ ਰਿਹਾ ਵੀ ਕਰੀਏ ਤਾਂ ਕੀ ਕਰੀਏ।
ਹਾਂ ਬਿਲਕੁਲ ਜੀ।
ਹੁਣ ਮੈਨੂੰ ਕੱਲ੍ਹ ਇਹਨਾਂ ਨੇ ਕਿਹਾ ਕਿ ਅਸੀਂ ਜੀ ਫੇਰ ਦੁਬਾਰਾ ਸ੍ਰੀ Akal Takht Sahib ਤੇ ਜਾਵਾਂਗੇ, ਵੀ ਜਿਹੜੇ ਹੁਕਮ ਹੋਏ ਸੀ ਸਰਵਉੱਚ ਜਿਹੜੀ ਸਿੱਖਾਂ ਦੀ ਸਰਵਉੱਚ ਇੱਕ ਕਿਸਮ ਦੀ ਅਦਾਲਤ ਹੀ ਹੈ ਜੀ ਸ੍ਰੀ Akal Takht Sahib, ਵੀ ਉਹਨਾਂ ਦੀ ਪਾਲਣਾ ਲਾਜ਼ਮੀ ਹੈ ਤੇ Akali Dal ਇਹਨਾਂ ਦੀ ਪਾਲਣਾ ਨਹੀਂ ਕਰ ਰਿਹਾ।
ਹੂੰ
ਤੇ ਅਸੀਂ ਗਿਆਨੀ ਰਘਵੀਰ ਸਿੰਘ ਨੂੰ ਮਿਲਾਂਗੇ, ਹੋ ਸਕਦਾ ਫੇਰ ਮੰਗ ਪੱਤਰਾਂ ਦੀ ਰਣਨੀਤੀ ਸ਼ੁਰੂ ਹੋਏਗੀ।
ਹਾਂ, ਪਾਲਣਾ ਯਕੀਨੀ ਬਣਾਉਣ ਦੀ
ਤੇ ਫੇਰ ਉਹ ਕਹਿਣਗੇ ਵੀ ਤੁਸੀਂ ਇੰਜ ਕਰੋ ਜੀ ਤੇ ਤੁਸੀਂ ਇੰਜ ਕਰੋ। ਤੇ ਮੈਨੂੰ ਲੱਗਦਾ ਹੈ ਕਿ ਹੁਣ ਗਿਆਨੀ ਰਘਵੀਰ ਸਿੰਘ ਵੀ ਜਿਵੇਂ ਲੱਗਿਆ ਪਿਛਲੇ ਘਟਨਾਕ੍ਰਮ ਤੋਂ, ਦੇਖੋ ਇੱਕ ਵਾਰੀ ਲੱਗਦਾ ਸੀ ਜਦੋਂ Giani Harpreet Singh ਦੀਆਂ ਸੇਵਾਵਾਂ ਵਾਪਸ ਲਈਆਂ ਸੀ ਵੀ ਸ਼ਾਇਦ ਗਿਆਨੀ ਰਘਵੀਰ ਸਿੰਘ ਕੋਈ ਤਿੱਖਾ ਪੈਂਤੜਾ ਅਪਣਾਉਣਗੇ, ਕਿਉਂਕਿ ਇੱਕ ਵਾਰੀ ਤੁਹਾਨੂੰ ਯਾਦ ਹੋਊਗਾ ਜਦੋਂ ਟਰੋਲਿੰਗ ਤੋਂ ਦੁਖੀ ਹੋ ਕੇ Giani Harpreet Singh ਨੇ ਅਸਤੀਫਾ ਦਿੱਤਾ ਸੀ ਤਾਂ ਉਹਨਾਂ ਨੇ ਕਿਹਾ ਸੀ ਗਿਆਨੀ ਰਘਵੀਰ ਸਿੰਘ ਜੀ ਸ੍ਰੀ Akal Takht Sahib ਦੇ Jathedar ਨੇ ਕਿ ਜੇ ਉਹਨਾਂ ਦਾ ਅਸਤੀਫਾ ਪ੍ਰਵਾਨ ਹੋਇਆ ਤਾਂ ਅਸੀਂ ਸਾਰੇ ਅਸਤੀਫਾ ਦੇ ਦਾਂਗੇ।
ਹੂੰ ਹਾਂ ਬਿਲਕੁਲ, ਉਹਨਾਂ ਨੇ ਗਰਮ ਸੁਰ ਦੇ ਵਿੱਚ ਇਹ ਗੱਲ ਕਹੀ ਸੀ,
ਤਿੱਖੀ ਤੇ ਸੁਰ 'ਚ ਗੱਲ ਕਹੀ ਸੀ ਤੇ ਕਾਫੀ ਜ਼ਿਆਦਾ ਪੰਥਕ ਜਿਹੜੀ ਹੈਗੀ ਨੇ ਪਾਰਟੀਆਂ ਉਹਨਾਂ 'ਚ ਹਲਚਲ ਮਚ ਤੇ ਹੁਣ ਜਦੋਂ ਦੁਬਾਰਾ ਸੇਵਾਵਾਂ ਵਾਪਸ ਲਈਆਂ ਉਦੋਂ ਵੀ ਇਹ ਚਰਚਾ ਅੰਦਰ ਖਾਤੇ ਆਈ, ਭਾਵੇਂ ਓਪਨਲੀ ਕਿਤੇ ਨਹੀਂ ਕਿਹਾ ਗਿਆਨੀ ਰਘਵੀਰ ਸਿੰਘ ਨੇ, ਪਰ ਅੰਦਰੋਂ ਅੰਦਰ ਇਹ ਜ਼ਰੂਰ ਚਰਚਾ ਆਈ ਕਿ ਗਿਆਨੀ ਰਘਵੀਰ ਸਿੰਘ ਬਹੁਤ ਨਾਰਾਜ਼ ਨੇ।
ਹਲਚਲ ਮਚ ਗਈ ਸੀ, ਘਾਬਰ ਗਈ।
ਤੇ ਉਹਨਾਂ ਨੇ ਫੈਸਲਾ ਇਹ ਜਿਹੜਾ ਕਿਹਾ ਵੀ ਇਹ ਤਾਂ ਹੱਕ ਸ੍ਰੀ Akal Takht Sahib ਦਾ ਹੈ ਜੇ ਕੋਈ ਕਿਸੇ ਦੀ ਕਰ।
ਖੈਰ ਅਕਾਲੀ ਲੀਡਰਸ਼ਿਪ ਹੁਣ ਉਹਨਾਂ ਨੂੰ ਕੁਝ ਸੰਵਿਧਾਨਕ ਕੁਝ ਸਮਝਾ ਰਹੀ ਹੈ ਵੀ ਇੱਥੇ ਸਾਡੀ ਦਿੱਕਤ ਹੈ।
ਇਸ ਦੇ ਬਾਵਜੂਦ ਲਗਾਤਾਰ Akali Dal ਵਾਲੇ ਉਹਨਾਂ ਨੂੰ ਮਿਲ ਰਹੇ ਨੇ ਤੇ ਇਵੇਂ ਲੱਗ ਰਿਹਾ ਕਿ ਗਿਆਨੀ ਰਘਵੀਰ ਸਿੰਘ ਨੂੰ ਹੁਣ ਕਿਸੇ ਨਾ ਕਿਸੇ ਢੰਗ ਨਾਲ ਅਕਾਲੀ ਲੀਡਰਸ਼ਿਪ ਨੇ ਉਹਨਾਂ ਨੂੰ ਜਿਹੜਾ ਨਰਮ ਕਰ ਲਈ ਉਹਨਾਂ ਦੀ ਸੁਰ, ਤੇ ਹੋ ਸਕਦਾ ਜਿਹੜੀ ਆਪਣੀ ਗੱਲ ਹੈ ਸਮਝਾਉਣ 'ਚ ਸਫਲ ਵੀ ਹੋ ਗਏ ਹੋਣ ਜਿਹੜੇ Akali Dal ਦੇ ਲੀਡਰ ਹੈ।
ਹੂੰ
ਤੇ ਇਸੇ ਕਰਕੇ ਲੱਗ ਰਿਹਾ ਕਿ ਹੁਣ ਜਦੋਂ ਇਹ ਲੱਗਦਾ ਸੀ ਨਾ ਅੰਤਰਿਮ ਕਮੇਟੀ ਦੀ ਮੀਟਿੰਗ ਵੇਲੇ ਕਿ ਸ਼ਾਇਦ ਇੱਕ ਵਾਰੀ ਪਹਿਲਾਂ ਕੈਂਸਲ ਵੀ ਕੀਤੀ ਰੱਖੀ ਗਈ, ਫਿਰ ਤੀਹ ਨੂੰ ਰੱਖੀ, ਉਸ ਦਿਨ ਚਲੋ Punjab ਬੰਦ ਕਰਕੇ ਕਹਿ ਮੁਲਤਵੀ ਹੋਈ, ਤੇ ਇਕੱਤੀ ਨੂੰ ਫਿਰ ਦੁਬਾਰਾ ਜਦੋਂ ਮੀਟਿੰਗ ਹੋਈ ਹੈ ਤਾਂ ਉਹਦੇ 'ਚ ਜਿਹੜਾ ਕਿਹਾ ਗਿਆ ਸੀ ਪਹਿਲੀ ਮੀਟਿੰਗ ਵੇਲੇ ਲੱਗਦਾ ਸੀ ਕਿ ਹਰਪ੍ਰੀਤ ਸਿੰਘ ਨੂੰ ਵਿਚਾਰਨਗੇ, ਵਿਚਾਰਿਆ ਹੀ ਨਹੀਂ ਗਿਆ।
ਹੂੰ
ਕਹਿੰਦੇ ਉੱਥੇ ਜਿਹੜੇ ਦੂਜੇ ਬੀਬੀ ਜਗੀਰ ਕੌਰ ਵਾਲੇ ਧੜੇ ਦੇ ਦੋ ਮੈਂਬਰ ਨੇ, ਕਹਿੰਦੇ ਭਾਈ ਹਰਪ੍ਰੀਤ ਸਿੰਘ ਦੀ ਤਾਂ ਗੱਲ ਹੀ ਨਹੀਂ ਹੋਈ ਉੱਥੇ ਕੋਈ।
ਹਾਂ,
ਪ੍ਰੈਸ ਨੋਟ ਪ੍ਰੈਸ ਨੋਟ 'ਚ ਜ਼ਰੂਰ ਜ਼ਿਕਰ ਆਇਆ ਕਿ ਇਹਦਾ ਜਿਹੜੀ ਕਮੇਟੀ ਹੈ ਇਹਦੇ 'ਚ ਵਾਧਾ ਕਰਤਿਆ, ਇੱਕ ਮਹੀਨੇ ਦੀਆਂ ਹੋਰ ਵੀ ਪੜਤਾਲ ਦਾ ਸਮਾਂ ਵਧਾਤਿਆ, ਕਿਉਂਕਿ ਹਰਿਆਣਾ ਹਰਿਆਣੇ 'ਚ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੀ ਚੋਣ ਹੈ।
ਹੂੰ ਜੀ।
ਸੋ ਇਸ ਕਰਕੇ ਜਿਹੜਾ ਹੈਗਾ ਹੁਣ ਉਸ ਤੋਂ ਬਾਅਦ Giani Harpreet Singh ਬੜੇ ਤਿੱਖੇ ਤੇ ਤੱਤੇ ਹੋਏ, ਭਾਈ ਮੈਨੂੰ ਤਾਂ ਤੁਸੀਂ ਤੋਰੀ ਵਾਂਗ ਲਟਕਾ ਤੇ ਮੈਨੂੰ ਨਾ ਇੱਧਰ ਦਾ ਛੱਡਿਆ ਨਾ ਉੱਧਰ ਦਾ ਛੱਡਿਆ, ਜਾਣ ਬੁੱਝ ਕੇ ਇਵੇਂ ਕਰ ਰਹੇ। ਉਹਨਾਂ ਨੇ ਬਹੁਤ ਕੁਝ ਕਿਹਾ, ਆਪਣੀ ਵੀਡੀਓ ਤਾਂ ਆਪਾਂ ਸਾਰਿਆਂ ਨੇ ਸੁਣੀ ਹੈ। ਇਹ ਦੁਰਯੋਧਨ ਤੇ ਸਕੂਨੀ ਨੇ, ਇਹਨਾਂ ਤੋਂ ਬਚ ਜੋ ਪੰਥ ਨੂੰ ਸੰਬੋਧਨ ਹੁੰਦਿਆਂ ਵੀ ਕਿਹਾ, ਕਿਹਨੂੰ ਕੌਣ ਦੁਰਯੋਧਨ ਹੈ ਕੌਣ ਸਕੂਨੀ ਹੈ, ਇਹਦੀਆਂ ਗੱਲਾਂ ਤਾਂ ਚਲੋ ਰਾਜਨੀਤਿਕ ਆਗੂ ਜਾਣਦੇ ਹੋਣਗੇ ਜਿਹੜੇ
ਹੂੰ ਹਾਂ ਜਾਂ ਉਹ ਜਿਹੜੇ ਸਮਝਾ ਰਹੇ ਨੇ ਉਹਨਾਂ ਨੂੰ ਪਤਾ ਹੈ। ਬਿਲਕੁਲ
ਬਿਲਕੁਲ ਜੀ। ਪਰ ਕਾਫੀ ਕੁਝ ਕਿਹਾ, ਪਰ ਉਸ ਤੋਂ ਬਾਅਦ ਜਿਹੜਾ ਹੈਗਾ ਸੁਧਾਰ ਲਹਿਰ ਹੀ ਸਿਰਫ ਉਹਨਾਂ ਦੀ ਇੱਥੇ ਪਿੱਠ ਤੇ ਆਈ ਹੈ, ਅਦਰਵਾਈਜ਼ Akali Dal ਨੇ ਉਹਨਾਂ ਦੀ ਨਾ ਕੋਈ ਜਵਾਬ ਦਿੱਤਾ ਕਿਸੇ ਗੱਲ ਦਾ ਤੇ Akali Dal ਚੁੱਪ ਨੇ। ਸੋ ਇਸ ਕਰਕੇ ਹੁਣ ਮੈਨੂੰ ਇਵੇਂ ਲੱਗ ਰਿਹਾ ਕਿ ਸੁਧਾਰ ਲਹਿਰ ਵਾਲੇ Akal Takht Sahib ਤੇ ਜਾਣਗੇ, ਕੋਈ ਮੰਗ ਪੱਤਰ ਦੇਣਗੇ, ਕੀ ਹੁਣ Jathedar Akal Takht Sahib ਕੋਈ ਉਹਨਾਂ ਤੇ ਕਾਰਵਾਈ ਕਰਨਗੇ?
ਹੂੰ
ਮੈਨੂੰ ਨਹੀਂ ਲੱਗਦਾ ਹੁਣ ਕੋਈ ਕਾਰਵਾਈ ਹੋਊਗੀ। ਮੈਨੂੰ ਲੱਗ ਰਿਹਾ ਕਿ ਸਾਰਾ ਕੁਝ ਹੁਣ ਠੰਡੇ ਬਸਤੇ 'ਚ ਪੈ ਜਾਊਗਾ ਤੇ ਸਾਰਿਆਂ ਨੂੰ ਆਪੋ ਆਪਣੀ ਹੋਣੀ ਤੇ ਛੱਡ ਦਿੱਤਾ ਜਾਊਗਾ। ਹੋ ਸਕਦਾ ਇੱਕ ਮਹੀਨਾ, ਕਿਉਂਕਿ ਬਹੁਤ ਸਮਾਂ ਹੁੰਦਾ, Giani Harpreet Singh ਵੀ ਕੋਈ ਆਪਣਾ ਨਵਾਂ ਫੈਸਲਾ ਲੈ ਲੈਣ, ਹੋ ਸਕਦਾ ਉਹ ਛੱਡ ਹੀ ਦੇਣ, ਜਿਹੜਾ ਆਪਣੇ ਆਪ ਤੋਂ ਹੀ ਉਹ ਕਿਨਾਰਾ ਕਰ ਜਾਣ ਕਿ ਨਹੀਂ ਮੇਰੀ ਕੋਈ ਗੱਲ ਸੁਣ ਰਿਹਾ ਤੇ ਹੁਣ ਮੈਂ ਫਿਰ ਉਹ ਆਪਣਾ ਜਿਹੜਾ ਉਹਨਾਂ ਦਾ ਹੈਗਾ ਪੇਸ਼ਾ, ਜਿਵੇਂ ਉਹ ਕਰਦੇ ਨੇ ਕਥਾਵਾਚਕ ਨੇ, ਉਹ ਆਪਣੀਆਂ ਕਥਾਵਾਂ ਵੱਲ ਜੁੜ ਜਾਣ, ਭਾਵੇਂ ਉਹ ਕਥਾ 'ਚ ਇਹੀ ਹੁੰਦਾ ਹੈ ਵੀ ਜਦੋਂ ਫਿਰ ਕਿਸੇ ਤੋਂ ਤੰਗ ਆਇਆ ਹੁੰਦਾ, ਆਪਣੇ ਬੋਲ ਬੋਲਾਂ ਰਾਹੀਂ ਉਹ ਜ਼ਰੂਰ ਲਗਾਤਾਰ ਉਹਨਾਂ ਨੂੰ ਟੁੰਬਦੇ ਰਹਿਣਗੇ, ਕੁਝ ਨਾ ਕੁਝ ਕਹਿੰਦੇ ਰਹਿਣਗੇ, ਉਹਨਾਂ ਨੂੰ ਨਿਸ਼ਾਨੇ ਤੇ ਲੈਂਦੇ ਰਹਿਣਗੇ।
ਹੂੰ ਹੂੰ ਜੀ ਜੀ
ਪਰ ਅੱਜ ਅੱਜ ਦੇ ਦਿਨ ਇਹੀ ਹੈ ਵੀ ਹੁਣ ਗਏ ਨੇ ਸਾਰੇ ਜਿਹੜੇ ਗਏ ਸੀ ਸੁਧਾਰ ਲਹਿਰ ਵਾਲੇ, ਤੇ ਉਹਨਾਂ ਨੂੰ ਉਹ ਸਮਝਦੇ ਨੇ ਕਿ ਸ਼ਾਇਦ Giani Harpreet Singh, ਦੇਖੋ ਉਹਨਾਂ ਨਾਲ ਹਮਦਰਦੀ ਤਾਂ ਹੈਗੀ ਹੈ ਸਿੱਖਾਂ ਦੀ, ਤੇ Sikh ਹੈ ਵੀ ਹੈਗੇ ਨੇ Giani Harpreet Singh ਦੀ ਪਿੱਠ ਤੇ।
ਹੂੰ ਜੀ, ਹਾਂ ਬਿਲਕੁਲ ਜੀ ਜੀ।
ਤੇ ਸੁਧਾਰ ਲਹਿਰ ਵਾਲੇ ਚਾਹੁੰਦੇ ਨੇ ਵੀ ਕਿਤੇ ਨਾ ਕਿਤੇ ਹੁਣ ਉਹ Giani Harpreet Singh ਦੀ ਹਰ ਹਰ ਜਿਹੜੀ ਹੈਗੀ ਹਮਦਰਦੀ ਉਹ ਸਾਡੇ ਵਾਲੇ ਪਾਸੇ ਆ ਜਾਵੇ, ਸਾਨੂੰ ਇਹ ਕੋਈ ਸੰਘੀਲ ਲਵੇ।
ਹੂੰ ਹੂੰ
ਪਰ ਇਹ ਹਾਲਾਤ ਉਹਨਾਂ ਲਈ ਵੀ, ਜਿਵੇਂ ਮੈਂ ਪਹਿਲਾਂ ਕਹਿ ਚੁੱਕਿਆ ਕਿ ਉਹਨਾਂ ਲਈ ਵੀ ਹੁਣ ਘਰ ਦੇ ਤੇ ਘਾਟ ਦਾ ਕੁਛ ਰਿਹਾ ਨਹੀਂ ਕੋਈ ਗੱਲ, ਨਾ ਉਹ ਸੰਗੀਲ ਰਹੇ ਨੇ ਤੇ ਆਪਣੀ ਵੀ ਭੰਗ ਕਰਕੇ ਬੈਠ ਗਏ ਕੋਈ।
ਹੂੰ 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 ਨਾ ਕਰਦੇ ਨਾ ਕਰ।
ਹੁਣ ਜੇ ਫਿਰ ਉਹ ਹੁਣ ਆਪਣੀ ਨਵੇਂ ਸਿਰੇ ਤੋਂ ਬਣਾਉਂਦੇ ਨੇ, ਫਿਰ ਫਿਰ ਉਹਨਾਂ ਤੇ ਵੀ ਤਾਂ ਆਏਗਾ ਕਿ ਅਕਾਲ ਤਖਤ ਦੀ ਤਾਂ ਗੱਲ ਭਾਈ ਤੁਸੀਂ ਵੀ ਨਹੀਂ ਮੰਨਦੇ।
ਹਾਂ, ਹੁਣ ਤਾਂ ਮੇਰੇ ਖਿਆਲ 'ਚ ਉਹ ਸੁਧਾਰ ਲਹਿਰ ਦੁਬਾਰਾ ਤੇ ਕੀ ਖੜੀ ਕਰਨਗੇ, ਨਵੀਂ ਪਾਰਟੀ ਖੜੀ ਕਰ ਸਕਦੇ।
ਹਾਂ, ਹੁਣ ਕੁਝ ਨਾ ਕੁਝ ਅਜਿਹਾ ਹੋਏਗਾ ਤੇ ਨਵੀਂ ਪਾਰਟੀ 'ਚ ਫਿਰ ਕੀ ਜਿਹੜੇ ਹੈਗੇ ਨੇ Giani Harpreet Singh ਨੂੰ ਸ਼ਾਮਲ ਕਰ ਸਕਦੇ ਨੇ ਜਾਂ ਨਹੀਂ ਕਰ ਸਕਦੇ, ਕਿਉਂਕਿ ਇਹਦੇ ਪਿੱਛੇ ਕੋਈ ਨਾ ਕੋਈ ਕੇਂਦਰੀ ਤਾਕਤ ਜੇ ਹੋਈ ਤਾਂ ਫਿਰ ਜ਼ਰੂਰ ਅਜਿਹਾ ਹੋ ਸਕੇਗਾ। ਚਰਚਾ ਹੈ ਹੀ ਸੀ ਨਾ ਜੀ ਡੇਰਾ ਬਿਆਸ ਦੀ ਮੁਖੀ ਦੀ ਮੀਟਿੰਗ ਤੋਂ ਬਾਅਦ ਕਿ ਸ਼ਾਇਦ ਕੋਈ ਅੰਦਰ ਖਾਤੇ ਬੀਜੇਪੀ ਇਸ 'ਚ ਕੋਈ ਭੂਮਿਕਾ ਨਿਭਾ ਰਹੀ ਹੈ, ਹੋ ਸਕਦਾ ਹੈ ਵੀ ਬੀਜੇਪੀ Giani Harpreet Singh ਨੂੰ ਅਗਵਾਈ ਕਰਨ ਲਈ ਮਨਾ ਲਵੇ।
ਹੂੰ ਹੂੰ ਹੂੰ
ਪਰ ਜੇ ਅਜਿਹਾ Giani Harpreet Singh ਕਰਦੇ ਨੇ ਪਿੰਡਰ ਸਾਹਿਬ, ਤਾਂ ਬਤੌਰ ਪੱਤਰਕਾਰ ਦੇ ਨਜ਼ਰੀਏ ਤੋਂ ਕਹਿ ਸਕਦੇ ਹਾਂ ਉਹਨਾਂ ਲਈ ਬਹੁਤਾ ਕੋਈ ਇਹ ਲਾਹੇਵੰਦ ਸੌਦਾ ਨਹੀਂ ਰਹੇਗਾ, ਇਹ ਘਾਟੇਵੰਦ ਹੀ ਜਾਏਗਾ, ਕਿਉਂਕਿ ਬੜਾ ਔਖਾ ਹੁੰਦਾ ਧਾਰਮਿਕ ਖੇਤਰ ਵਾਲੇ ਵਿਅਕਤੀ ਨੂੰ ਰਾਜਨੀਤਿਕ ਪਾਰਟੀ ਦੀ ਅਗਵਾਈ ਕਰਨੀ।
ਹੂੰ ਹੂੰ ਹੂੰ
ਸਮੇਂ-ਸਮੇਂ ਸਿਰ ਬਹੁਤ ਸਾਰੇ ਲੋਕਾਂ ਨੇ ਕੀਤੀ ਹੈ ਪਰ ਨਹੀਂ ਕਾਮਯਾਬ ਹੋ ਸਕੇ ਤੇ ਅਖੀਰ ਨੂੰ ਫਿਰ ਉਹ ਉੱਥੇ ਆ ਕੇ ਖੜੇ ਰਹੇ ਨੇ। ਇੱਥੋਂ ਤੱਕ ਕਿ ਆਪਾਂ ਦੇਖ ਲਿਆ ਭਾਈ ਰਣਜੀਤ ਸਿੰਘ ਨੂੰ ਵੀ ਕਿ ਉਹ ਭਾਵੇਂ ਆਪਣੀ ਪੰਥਕ ਸ਼ਕਤੀ, ਇੱਕ ਵਾਰੀ ਉਹਨਾਂ ਨੇ ਪੰਥਕ ਮੋਰਚਾ ਬਣਾ ਕੇ ਚੋਣਾਂ ਵੀ ਲੜੀਆਂ ਸੀ Jathedar ਗੁਰਚਰਨ ਸਿੰਘ ਟੌਹੜਾ ਨਾਲ ਨਾਲ ਰਲ ਕੇ, ਤੇ ਭਾਈ ਰਣਜੀਤ ਸਿੰਘ ਥਾਂ ਦਾ ਪ੍ਰਚਾਰ ਵੀ ਕਰਦੇ ਰਹੇ ਨੇ, ਪਰ ਲੋਕ ਐਡਾ ਹੰਗਾਰਾ ਨਹੀਂ ਭਰਦੇ ਸੀ।
ਹੂੰ ਜੀ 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 ਜੀ
ਸੋ ਇਸ ਕਰਕੇ ਅਗਲੇ ਦਿਨਾਂ 'ਚ ਜਿਹੜੀ ਹੈਗੀ ਹੈ, ਹੁਣ ਆਪਾਂ ਇਹ ਕਹਿ ਸਕਦੇ ਹਾਂ ਕਿ ਜਿਹੜੀ ਪੰਥਕ ਸ਼ਕਤੀ ਹੈ, ਜਿਹੜਾ ਵੀਹ ਸੌ ਪੱਚੀ ਦਾ ਸਾਲ ਹੈ, ਉਹਦੇ ਲਈ ਪੰਥਕ ਸ਼ਕਤੀ ਇਕੱਠੀ ਹੋਣ ਦੀ ਥਾਂ ਪੰਥਕ ਸ਼ਕਤੀ 'ਚ ਹੋਰ ਟੁੱਟ ਭੱਜ ਹੋਊਗੀ, ਪੰਥਕ ਸ਼ਕਤੀ ਦੀਆਂ ਜਿਹੜੀਆਂ ਰਿਓੜੀਆਂ ਨੇ ਉਹ ਹੋਰ ਖਿੰਡਣਗੀਆਂ।
ਹੂੰ ਹੂੰ ਜੀ
ਪੰਥ ਕਦੋਂ ਇਕੱਠਾ ਹੋਏਗਾ, ਇਹ ਸਵਾਲ ਤਾਂ ਹੁਣ ਫਿਰ ਇਹਦਾ ਵਕਤ ਹੀ ਜਵਾਬ ਦੇਗਾ ਇਸ ਗੱਲ ਦਾ।
ਬਿਲਕੁਲ ਬਿਲਕੁਲ। ਖੈਰ, ਬਹੁਤ ਬਹੁਪੱਖੀ ਪੰਥਕ ਤੇ ਰਾਜਸੀ ਇਰਦ ਇਰਦ ਗਿਰਦ ਜਿਹੜਾ ਅੱਜ ਦਾ ਇਹ ਜਿਹੜੇ ਵਿਚਾਰ ਜਿਹੜੇ ਪ੍ਰਗਟਾਏ ਗਏ ਸਨ ਰਾਜਸੀ ਮਾਹਰ ਤੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚੀਲਾ ਜੀ ਵੱਲੋਂ। ਸੋ ਚੀਲਾ ਸਾਹਿਬ, ਚੈਨਲ e-Mission Punjabi ਲਈ ਤੁਸੀਂ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਪਿੰਡਰ ਸਾਹਿਬ।
E-Mission Punjabi.